ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਸ਼੍ਰੀ ਮਹਾਂਦੇਵ ਕਾਵੜ ਸੰਘ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਵਾਨੀਗੜ੍ਹ ਬਾਲਦ ਕੈਂਚਨ ਦੇ ਵਿੱਚ ਕਾਵੜੀਆਂ ਦੇ ਲਈ ਲੰਗਰ ਲਗਾਇਆ ਗਿਆ, ਜਿਸ ਦੇ ਵਿੱਚ ਕਿ ਜ਼ਿਲ੍ਹਾ ਪਟਿਆਲਾ ਦੇ BJP ਸਪੋਰਟਸ ਸੈੱਲ ਦੇ ਇੰਚਾਰਜ KaramLehal ਜੀ ਪਹੁੰਚੇ ਹਨ, ਜਿੱਥੇ ਉਹਨਾਂ ਦਾ ਕਾਵੜ ਸੰਘ ਦੇ ਮੈਂਬਰਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ। ਇਸ ਮੌਕੇ ਉਹਨਾਂ ਦਾ ਸਨਮਾਨ ਕਾਵੜ ਸੰਘ ਦੇ ਗਰੁੱਪ ਵੱਲੋਂ ਕੀਤੇ ਜਾ ਰਹੀਆਂ ਤਸਵੀਰਾਂ ਤੁਹਾਡੇ ਸਾਹਮਣੇ ਸਾਂਝੀਆਂ ਹੁੰਦੀਆਂ ਨਜ਼ਰ ਆ ਰਹੀਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਇੰਚਾਰਜ ਸਾਹਿਬ ਵੱਲੋਂ ਕਾਵੜੀਆਂ ਨੂੰ ਆਪ ਖੁਦ ਲੰਗਰ ਵਰਤਾਇਆ ਜਾ ਰਿਹਾ, ਇੱਕ ਪ੍ਰੇਮ ਭਾਵ ਦੇ ਨਾਲ। ਭਾਵ ਤਸਵੀਰਾਂ ਹਨ ਜੋ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਆਪਣੇ ਆਪ 'ਚ ਪ੍ਰੇਮ ਹੀ ਬਣ ਜਾਂਦਾ ਇਨਸਾਨ। ਜਦੋਂ ਕਿਸੇ ਧਾਰਮਿਕ ਸਥਾਨਾਂ ਤੇ ਕੋਈ ਪਹੁੰਚਦਾ ਹੈ ਤਾਂ ਆਪਣੇ ਆਪ ਮਨ ਦੇ ਵਿੱਚ ਦਵੇਸ਼, ਹੰਕਾਰ ਸਭ ਮੈਂ ਖਤਮ ਹੋ ਜਾਂਦੀ ਹੈ। ਇੱਥੇ ਪ੍ਰੇਮ ਨਜ਼ਰ ਆਉਂਦਾ ਹੈ, ਕਿਉਂਕਿ ਲੰਗਰ ਦੇ ਵਿੱਚ ਕਿਤੇ ਵੀ ਬੇਸ਼ੱਕ ਗੁਰੂ ਘਰ ਹੋਵੇ ਜਾਂ ਹਿੰਦੂ ਸਨਾਤਨ ਧਰਮ ਸਭਾ ਦੇ ਲੰਗਰ ਲੱਗੇ ਹੋਣ, ਜਦੋਂ ਤੁਸੀਂ ਉਹਨਾਂ ਨੂੰ ਭਾਵਪੀਨ ਤੇ ਸ਼ਰਧਾ ਦੇ ਨਾਲ ਛਕਾਉਂਦੇ ਹੋ ਤਾਂ ਆਪਣਾ ਮਨ ਵੀ ਇੰਨਾ ਪ੍ਰਸੰਨ ਹੁੰਦਾ ਹੈ ਕਿ ਜਿਸ ਦੀ ਕੋਈ ਕੀਮਤ ਨਜ਼ਰ ਨਹੀਂ ਆਉਂਦੀ। ਤਸਵੀਰਾਂ ਵਿੱਚ ਦੇਖ ਸਕਦੇ ਹੋ, KaramLehal ਜੀ ਵੱਲੋਂ ਕਾਵੜੀਆਂ ਨਾਲ ਫੋਟੋ ਖਿਚਾਉਂਦੇ ਨਜ਼ਰ ਆ ਰਹੇ ਨੇ ਤੇ ਲੋਕਾਂ ਨਾਲ ਗੱਲਬਾਤ ਵੀ ਕਰਦੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ KaramLehal ਜੀ। ਅੱਜ ਪਹੁੰਚੋ, ਸ਼੍ਰੀ ਮਹਾਦੇਵ ਕਾਵੜ ਸੰਘ ਵੱਲੋਂ ਲੰਗਰ ਲਾਇਆ ਗਿਆ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵਰ ਲਾਇਆ ਗਿਆ, ਕੀ ਕਹੋਗੇ?
ਜੀ। ਅ, ਸ਼੍ਰੀ ਮਹਾਦੇਵ ਕਾਵੜ ਸੰਘ ਵੱਲੋਂ ਜਿਹੜਾ ਵੀ ਇਹ ਲੰਗਰ ਲਾਇਆ ਗਿਆ, ਇਹਦੀ ਮੈਂ ਇਹ ਪਹਿਲਾਂ ਤਾਂ ਇਹਨਾਂ ਨੂੰ ਬਹੁਤ ਬਹੁਤ ਬ- ਵਧਾਈ ਦਿੰਦਾ। ਇਹ ਬਹੁਤ ਜ਼ਿਆਦਾ ਮ- ਵਧਾਈ ਦੇ ਪਾਤਰ ਨੇ, ਕਿਉਂਕਿ ਇੰਨੀ ਸੰਖਿਆ 'ਚ ਮੈਂ ਦੇਖ ਰਿਹਾ ਉਰੇ ਬ- ਬੰਦੇ ਆ ਰਹੇ ਨੇ ਆਪਣੇ ਕਾਵਟੀਏ ਅਤੇ ਲੰਗਰ ਛਕ ਰਹੇ ਨੇ, ਅਤੇ ਇਹਨਾਂ ਨੇ ਬਹੁਤ ਸੋਹਣੀ ਉਰੇ ਰਹਿਣ ਅਤੇ ਸਹਿਣ ਦੀ ਵਿਵਸਥਾ ਵੀ ਕੀਤੀ ਹੋਈ ਹੈ ਅਤੇ ਬਹੁਤ ਵਧੀਆ ਲੰਗਰ ਦੀ ਵਿਵਸਥਾ ਵੀ ਕੀਤੀ ਹੋਈ ਹੈ। ਅਤੇ ਮੈਂ ਇਹੀ ਮਹਾਦੇਵ ਅੱਗੇ ਦੁਆ ਕਰੂੰਗਾ ਕਿ ਇਹਨਾਂ ਦੇ ਮਿਹਨਤਾਂ ਨੂੰ ਰੰਗ ਭਾਗ ਲੱਗਦੇ ਰਹਿਣ, ਐਵੇਂ ਹੀ ਐਵੇਂ ਹੀ ਕਾਵਟਾਂ ਜਾਂਦੀਆਂ ਰਹਿਣ, ਐਵੇਂ ਹੀ ਸਨਾਤਨ ਧਰਮ ਦਾ ਪ੍ਰਚਾਰ ਹੁੰਦਾ ਰਹੇ। ਅਤੇ ਇਹਨਾਂ ਨੂੰ ਮੈਂ ਇਹ ਮੇਰੇ ਵੱਲੋਂ ਸਾਰੇ ਵਧਾਈ ਦਾ ਪਾਤਰ ਨੇ ਅਤੇ ਮੇਰੇ ਵੱਲੋਂ ਇਹਨਾਂ ਨੂੰ ਬਹੁਤ ਸਾਰੀਆਂ ਸ਼ੁਭਕਾਮਨਾ। ਅਤੇ ਮੈਂ ਵੀ ਉਰੇ ਆ ਕੇ ਬਹੁਤ ਜ਼ਿਆਦਾ ਖੁਸ਼ ਹਾਂ, ਕਿਉਂਕਿ ਇੰਨੇ ਕਾਵਟੀਏ ਇੰਨੇ ਕਾਵਟੀਆਂ ਦਾ ਆਸ਼ੀਰਵਾਦ ਲਿਆ, ਮਹਾਦੇਵ ਦਾ ਆਸ਼ੀਰਵਾਦ ਲਿਆ ਅਤੇ ਲੰਗਰ 'ਚ ਹਿੱਸਾ ਪਾਉਣ ਦਾ ਮੌਕਾ ਮਿਲਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।